ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਅੱਜ ਦਿਨ ਹੈਗਾ ਜੀ ਸ਼ਨੀਵਾਰ ਦਾ, ਟਾਈਮ ਹੋ ਚੁੱਕਿਆ ਤੇ 3:30 ਦਾ, ਤੇ ਆਪਾਂ ਅੱਜ ਲੱਗੇ ਹਾਂ ਤੁਹਾਡੇ ਨਾਲ ਇੱਕ ਰੈਸਪੀ ਸ਼ੇਅਰ ਕਰਨ। ਅੱਜ ਆਪਾਂ ਬਣਾ ਰਹੇ ਹਾਂ ਕੁਝ ਮਿੱਠਾ। ਮਿੱਠੇ ਦੇ ਵਿੱਚ ਕੀ ਬਣਾਵਾਂਗੇ? ਅੱਜ ਆਪਾਂ ਬਣਾਵਾਂਗੇ ਸੂਜੀ ਦੀਆਂ ਗੁਲਾਬ ਜਾਮਣਾ। ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਸੂਜੀ ਦੀਆਂ ਗੁਲਾਬ ਜਾਮਣਾ ਕਿਸ ਤਰ੍ਹਾਂ ਬਣਦੀਆਂ ਨੇ, ਤੇ ਤੁਸੀਂ ਵੀ ਬਣਾਇਓ, ਨਾਲ ਟਰਾਈ ਕਰਿਓ। ਇਹਦੇ ਖਾਤਰ ਮੈਂ ਸਮਾਨ ਸਾਰਾ ਕੱਢ ਕੇ ਰੱਖ ਲਿਆ ਤੇ ਤੁਹਾਨੂੰ ਦਿਖਾਉਂਦੇ ਹਾਂ ਕੀ ਕੀ ਸਮਾਨ ਲਿਆ ਆਪਾਂ ਨੇ। ਸੂਜੀ ਦੀਆਂ ਗੁਲਾਬ ਜਾਮਣਾ ਬਣਾਉਣ ਦੇ ਲਈ ਜੀ ਇੱਕ ਕੌਲੀ ਸੂਜੀ ਲਈ ਆ, ਚੀਨੀ ਲਈ ਆ, ਮਿਣ ਕੇ ਆਹੀ ਕੌਲੀ ਦੇ ਹਿਸਾਬ ਨਾਲ ਚੀਨੀ ਪਾ ਲਾਂਗੇ। ਫਿਰ ਦੁੱਧ ਲਿਆ ਹੈ, ਦੁੱਧ ਵੀ ਆਹੀ ਹਿਸਾਬ ਨਾਲ ਪਾਵਾਂਗੇ ਕੌਲੀ ਮਿਣ ਕੇ। ਤੇ ਇਲਾਇਚੀ ਪਾਊਡਰ ਲਿਆ, ਉਹ ਪਾਣੀ ਪਿਆ ਜਿਹਦੇ ਨਾਲ ਆਪਾਂ ਚਾਸਣੀ ਬਣਾਵਾਂਗੇ, ਤੇ ਉਹ ਲਿਆ ਘਿਓ। ਤੇ ਚਲੋ ਜੀ, ਆਪਾਂ ਕਰਦੇ ਹਾਂ ਸ਼ੁਰੂ, ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਪਹਿਲਾਂ ਆਪਾਂ ਕੜਾਹੀ ਦੇ ਵਿੱਚ ਪਾ ਲਾਂਗੇ 2 ਚਮਚੇ ਘਿਓ ਦੇ। ਦੇਸੀ ਘੀ ਲਿਆ ਇੱਥੇ ਮੈਂ, ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ, ਚਾਹੇ ਡਾਲਡਾ ਚਾਹੇ ਰਿਫਾਈਂਡ। ਘੀ ਨੂੰ ਜ਼ਿਆਦਾ ਗਰਮ ਨਹੀਂ ਕਰਨਾ ਹੈਗਾ, ਬਸ ਹਲਕਾ ਹੀ ਗਰਮ ਕਰਨਾ ਹੈ। ਤੇ ਇਹਦੇ ਵਿੱਚ ਲਵਾਂਗੇ ਇਹ 1.5 ਕੌਲੀ ਆਪਾਂ ਦੁੱਧ ਦੀ, ਇੱਕ ਕੌਲੀ ਸੂਜੀ ਲਈ ਆਪਾਂ ਨੇ ਤੇ 1.5 ਕੌਲੀ ਆਪਾਂ ਦੁੱਧ ਦੀ ਲਵਾਂਗੇ, ਪੂਰੇ ਹੀ ਇੱਕ ਗਲਾਸ। ਦੁੱਧ ਨੂੰ ਉਬਾਲ ਨਹੀਂ ਦੇਣਾ ਹੈਗਾ, ਬਸ ਸਿਰਫ ਹਲਕਾ ਗਰਮ ਕਰਨਾ, ਥੋੜ੍ਹਾ ਗਰਮ ਹੋ ਜਾਵੇ। ਫਿਰ ਇਹਦੇ ਵਿੱਚ ਸੂਜੀ ਪਾਵਾਂਗੇ। ਹੋ ਗਿਆ, ਆ ਦੇਖੋ ਬੁਲਬੁਲੇ ਜਿਹੇ ਬਣਨ ਲੱਗ ਗਏ ਇੱਧਰਲੇ ਪਾਸੇ। ਤੇ ਬਸ ਇਹਨੂੰ ਹਿਲਾਉਂਦੇ ਹੋਏ ਹੁਣ ਪਾਵਾਂਗੇ ਸੂਜੀ। ਸੂਜੀ ਹਿਲਾਉਂਦੇ ਹੋਏ ਪਾਉਣੀ ਹੈ ਤਾਂ ਜੋ ਗੱਠਾਂ ਨਾ ਬਣ ਜਾਣ ਇਹਦੇ ਵਿੱਚ।
ਸੂਜੀ ਆਪਣੀ ਫੁੱਲ ਗਈ ਤੇ ਗੈਸ ਕਰ ਦਾਂਗੇ ਆਪਾਂ ਬੰਦ, ਨਹੀਂ ਬਰਾਊਨ ਹੋ ਜਾਊਗਾ। ਗਰਮ ਇਦਾਂ ਦਾ ਇਹ ਡੋ ਬਣ ਕੇ ਤਿਆਰ ਹੋ ਜਾਊਗਾ। ਇਸ ਤੋਂ ਬਾਅਦ ਹੁਣ ਆਪਾਂ ਇਹਨੂੰ ਕੜਾਹੀ ਚੋਂ ਕੱਢ ਲਾਂਗੇ।
ਔਰ ਧੰਨ ਧੰਨ ਸਾਹਿਬ ਜੀ ਨੇ ਸਿੱਖਾਂ ਨੂੰ ਮਿਲੀ ਹੋਣ ਦਾ ਕੀਤਾ। ਸਿੱਖਾਂ ਨੂੰ ਸਰਬ ਹੁਕਮ ਦਿੱਤਾ। ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ ਔਰ ਸਮੂਹ ਸਿੱਖਾਂ ਨੂੰ ਸ਼ਸਤਰਧਾਰੀ ਹੋਣ ਦੇ ਹੁਕਮਨਾਮੇ ਜਾਰੀ ਕੀਤੇ। ਸਤਿਗੁਰੂ ਦੇ ਹੁਕਮਾਂ ਤੇ ਚੱਲਦਿਆਂ ਹੋਇਆਂ ਸਤਿਗੁਰਾਂ ਨੇ
ਤੇ ਇਸ ਤਰ੍ਹਾਂ ਦਾ ਬਣ ਗਿਆ ਤੇ ਇਹਨੂੰ ਹੋਣ ਦਿੰਦੇ ਹਾਂ ਠੰਡਾ ਆਪਾਂ,
ਸ਼ਸਤਰਧਾਰੀ ਅੰਮ੍ਰਿਤ ਛਕ ਦੁਆਰਾ
ਹਾਲੇ ਜ਼ਿਆਦਾ ਗਰਮ ਆ।
ਸਮੁੱਚੀਆਂ ਸੰਗਤਾਂ ਨੂੰ
ਚੀਕਣਾ ਜਿਹਾ ਹੀ ਰਹਿਣਾ ਚਾਹੀਦਾ, ਇਹ ਜ਼ਿਆਦਾ ਸਖਤ ਨਾ ਹੋ ਜਾਵੇ, ਫੇਰ ਨਹੀਂ ਗੁਲਾਬ ਜਾਮਣ ਆਪਣੀ ਸਹੀ ਬਣਨੀ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ।
ਜਦ ਨੂੰ ਇਹ ਠੰਡਾ ਹੁੰਦਾ, ਜਦ ਤੱਕ ਆਪਾਂ ਚਾਣੀ ਧਰ ਦਿੰਦੇ ਹਾਂ।
ਧੰਨ ਧੰਨ ਸਾਹਿਬ ਸਤਿਗੁਰੂ
ਚਾਣੀ ਵੀ ਆਪਾਂ ਇਸੇ ਕੌਲੀ ਦੇ ਹਿਸਾਬ ਨਾਲ ਲਵਾਂਗੇ, ਮਤਲਬ
ਬਾਬੇ ਧਰਤੀ ਦੇ ਉੱਪਰ ਜਿਨ੍ਹਾਂ ਦੀ ਸੁੰਦਰ ਔਲੀਏ ਤਪੱਸਿਆ ਕਰਦੇ ਹਨ, ਉਹਨਾਂ ਦਾ ਪਾਵਨ ਆਪਣਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਗੁਰਸ਼ਬਦ ਨੂੰ ਗੋਤਾ ਪਤੀ
ਵੈਸੇ ਤਾਂ 3 ਕੌਲੀਆਂ ਹੋਣੀਆਂ ਨੇ ਅੱਧਾ ਲੀਟਰ ਦੇ ਵਿੱਚ ਪਾਣੀ।
ਸਾਰੀ ਸਮੁੱਚੀ ਮਨੁੱਖਤਾ ਨੂੰ ਸਮੂਹ ਦੇ ਵਿੱਚ ਹੋਇਆ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਪਵਿੱਤਰ ਸ੍ਰੀ ਅਕਾਲ ਤਖਤ ਨੂੰ ਬਣਾਇਆ।
ਥੋੜ੍ਹਾ ਜਿਹਾ ਘੱਟ ਗਿਆ।
ਮੈਨੂੰ ਹੀ ਅਕਾਲ ਤਖਤ ਸਮੁੱਚੀ ਕੌਮ ਨੂੰ ਇਹ ਬੇਨਤੀ ਕਰਦਾ ਕਿ ਸਮੁੱਚੀ ਕੌਮ ਧਾਰਮਿਕ ਧਾਰਮਿਕ ਹੋਵੇ,
3 ਕੌਲੀਆਂ ਆਪਾਂ ਨੇ ਪਾਣੀ ਦੇ ਲਈਆਂ
ਭਾਗਾਂ ਪ੍ਰਤੀ ਸਿੱਖ ਦੇ ਲਈ।
ਤੇ ਵਿੱਚ ਪਾਵਾਂਗੇ ਇਲਾਇਚੀ ਪਾਊਡਰ। ਇਹੀ ਕੌਲੀਆਂ ਹਨਾ ਆਪਾਂ ਚੀਨੀ ਦੀਆਂ ਲਵਾਂਗੇ। ਚੀਨੀ ਸਾਨੂੰ ਜ਼ਿਆਦਾ ਹੀ ਪਸੰਦ ਆ, ਅਸੀਂ ਚੀਨੀ ਵੱਧੇ ਪਾਵਾਂਗੇ, 2 ਤੋਂ 2.5 ਕੌਲੀਆਂ ਪਾਵਾਂਗੇ। ਹੁਣ ਬਣ ਦਿੰਦੇ ਹਾਂ ਚਾਣੀ ਨੂੰ। ਚਾਣੀ ਜ਼ਿਆਦਾ ਆਪਾਂ ਨੇ ਰਿੰਨਣੀ ਨਹੀਂ ਗੀ, ਸਿਰਫ ਚਪਚਪੀ ਜਿਹੀ ਬਣਾਉਣੀ ਆ, ਕੋਈ ਤਾਰ ਨਹੀਂ ਬਣਾਉਣੀ ਹੈਗੀ। ਜਿਸ ਤਰ੍ਹਾਂ ਆਪਾਂ ਹੋਰ ਮਤਲਬ ਲੱਡੂ ਵਗੈਰਾ ਨੂੰ ਤਾਰ ਬਣਾਉਂਦੇ ਆ, ਉੱਦਾਂ ਦੀ ਨਹੀਂ ਬਣਾਉਣੀ, ਚਿਪਚਿਪੀ ਜਿਹੀ ਬਣਾਉਣੀ ਆ ਬਸ। ਜਦ ਨੂੰ ਰਿੱਝਦੀ ਆ।
ਚਲੋ ਆਪਣਾ ਇੱਧਰ ਲਓ ਜੀ, ਆਪਣਾ ਡੋ ਵੀ ਠੰਡਾ ਹੋ ਗਿਆ, ਮਤਲਬ ਹੱਥ ਜਿਹਾ ਲੱਗਦਾ, ਇੰਨਾ ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਠੀਕ ਜਿਹਾ ਕੋਸਾ ਜਿਹਾ। ਤੇ ਇਹਨੂੰ ਨਾ ਆਪਾਂ ਇਹ ਹਥੇਲੀ ਦੀ ਮਦਦ ਨਾਲ ਹੈ ਨਾ ਇੱਦਾਂ ਮੈਸ਼ ਕਰ ਲਾਂਗੇ। ਜੇ ਤੁਹਾਨੂੰ ਸਖਤ ਲੱਗਿਆ ਤਾਂ ਥੋੜ੍ਹਾ ਜਿਹਾ ਤੁਸੀਂ ਦੇਸੀ ਘਿਓ ਹੋਰ ਲੈ ਸਕਦੇ ਹੋ। 5 ਕੁ ਮਿੰਟ ਨਾ ਇੱਦਾਂ ਕਰਾਂਗੇ। ਲਓ ਜੀ, 5 ਮਿੰਟ ਇੱਦਾਂ ਇਹਨੂੰ ਮੈਸ਼ ਕਰਨ ਤੋਂ ਬਾਅਦ ਆਪਣਾ ਡੋ ਇੱਦਾਂ ਦਾ ਤਿਆਰ ਹੋ ਗਿਆ। ਠੀਕ ਆ। ਤੇ ਹੁਣ ਆਪਾਂ ਇਹਦੇ ਬਣਾ ਲਾਂਗੇ ਗੋਲੀਆਂ। ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਜਿੱਡੇ ਜਿੱਡੇ ਮਰਜ਼ੀ ਬਣਾ ਸਕਦੇ, ਚਾਹੇ ਛੋਟੀਆਂ ਚਾਹੇ ਬੜੀਆਂ। ਇੱਧਰ ਆਪਣੀ ਚਾਸ਼ਨੀ ਵੀ ਰਿੱਝ ਰਹੀ ਹੈ ਤੇ ਇਹਦੇ ਹੁਣ ਆਪਾਂ ਗੋਲੇ ਬਣਾਉਣੇ ਆ। ਇੱਦਾਂ ਲੈ ਲੈ ਕੇ ਧਿਆਨ ਰੱਖਿਓ ਇਹਦੇ ਵਿੱਚ ਕੋਈ ਤਰੇੜ ਨਾ ਆਵੇ, ਇੱਦਾਂ ਬਣਾਉਣੇ ਨੇ। ਜੇ ਤੇੜ ਆ ਗਈ ਫਿਰ ਫਟ ਜਾਣੇ ਨੇ। ਕੋਈ ਮਤਲਬ ਕੋਈ ਇਹਦੇ ਵਿੱਚ ਉਹ ਨਹੀਂ ਹੋਣੀ ਚਾਹੀਦੀ। ਥੋੜ੍ਹਾ ਥੋੜ੍ਹਾ ਘਿਓ ਲਾ ਕੇ ਨਾ ਬਣਾ ਦਿਓ ਹੱਥ ਨੂੰ। ਚਿਕਨਾ ਹੋ ਗਿਆ ਨਾ, ਤਾਂ ਕਰਕੇ ਤਿਲਕਦਾ ਹੱਥ 'ਚ। ਬਹੁਤ ਟਾਈਮ ਬਾਅਦ ਟਰਾਈ ਕਰੀਆਂ ਨੇ ਅਸੀਂ, ਕਾਫੀ ਟਾਈਮ ਹੋ ਗਿਆ ਜਦ ਬਣਾਈਆਂ ਸੀਗੀਆਂ। ਦੇਖਦੇ ਹਾਂ ਕਿਹੋ ਜਿਹੀਆਂ ਬਣਦੀਆਂ ਨੇ। ਬਹੁਤ ਚਿਰ ਹੋ ਗਿਆ ਬਣਾਈਆਂ ਨੂੰ। ਵੈਸੇ ਤਾਂ ਇਹ ਮੁੱਲ ਦਾ ਵੀ ਆਉਂਦਾ, ਪਾਊਡਰ ਜਿਹਾ ਆਉਂਦਾ ਇੱਕ ਡੱਬੇ ਦੇ ਵਿੱਚ ਬੰਦ, ਤੇ ਉਹ ਥੋੜ੍ਹਾ ਜਿਹਾ ਹੁੰਦਾ, 50 ਕੁ ਰੁਪਏ, ਪਤਾ ਨਹੀਂ 60 ਰੁਪਏ ਦਾ ਆਉਂਦਾ, ਤੇ ਉਹ ਥੋੜ੍ਹੀਆਂ ਜਿਹੀਆਂ ਬਣਦੀਆਂ ਨੇ। ਇਹ ਆਪਣੇ ਕਾਫੀ ਬਣ ਜਾਣੀਆਂ ਨੇ। ਇੱਕ ਕੌਲੀ ਤੋਂ ਕਿੰਨੀਆਂ ਗੁਲਾਬ ਜਾਮਣਾਂ ਤਿਆਰ ਹੋ ਜਾਣੀਆਂ ਨੇ। ਗਰਮੀ ਬਹੁਤ ਹੈ, ਇੱਥੇ ਖੜ੍ਹ ਨਹੀਂ ਹੁੰਦਾ ਹੈਗਾ ਰਸੋਈ 'ਚ। ਲਓ ਜੀ, ਮੈਂ ਬਣਾ ਲਾਂ ਨਾ, ਮਾੜੀ ਟਾਕੀ ਖੋਲ੍ਹ ਕੇ ਬਣਾਉਂਦੀ, ਹਵਾ ਆਊਗੀ ਇੱਧਰੋਂ। ਜਦ ਚਾਸ਼ਨੀ ਤਾਂ ਆਪਣੀ ਰਿੱਝ ਗਈ, ਦੇਖਾਂ। ਥੋੜ੍ਹੀ ਜਿਹੀ ਹਲੇ ਕੱਚ, ਥੋੜ੍ਹੀ ਹੋਰ ਰਿੱਝਣ ਦੇਣੀ ਜਦ ਹੋਰ ਰਿੱਝਦੀ ਆ, ਆਪਾਂ ਬਣਾ ਲਈਏ। ਗਰਮੀ ਨਾਲ ਭਿੱਜ ਚੁੱਕੇ ਆ। ਫਿਰ ਮਿਲਦੇ ਤੁਹਾਨੂੰ ਮੈਂ ਸਾਰੇ ਬਣਾ ਕੇ ਤਲਣ ਲੱਗੀ, ਠੀਕ ਆ।
ਤੇ ਗ਼ੁਲਾਬ ਜਾਮਣ ਬਣ ਗਏ, ਇੰਨੇ ਗੋਲੇ ਬਣ ਗਏ ਤੇ ਐਨ ਕੋਈ ਤਰੇੜ ਨਹੀਂ, ਐਨ ਸਹੀ ਬਣੇ ਨੇ। ਤੇ ਹੁਣ ਆਪਾਂ ਇਹਨਾਂ ਨੂੰ ਤਲਦੇ ਹਾਂ। ਘਿਓ ਮੇਰਾ ਗਰਮ ਹੋਣਾ ਧਰਤਾ ਤੇ ਜ਼ਿਆਦਾ ਗਰਮ ਨਹੀਂ ਕਰਨਾ ਹੈਗਾ, ਫਿਰ ਸੜ ਜਾਣਗੀਆਂ ਨਹੀਂ। ਤੇ ਠੀਕ ਠੀਕ ਜਿਹਾ ਗਰਮ ਹੋਵੇ ਤੇ ਅੱਗ ਆਪਾਂ ਘੱਟ ਕਰ ਦਾਂਗੇ, ਮੀਡੀਅਮ ਜਿਹੇ ਸੇਕ ਤੇ ਪਕਾਉਣੀਆਂ ਨੇ, ਸਲੋ ਸਲੋ, ਫਿਰ ਤਾਂ ਹੀ ਵਿੱਚੋਂ ਪੱਕਣਗੀਆਂ ਨੇ, ਕੱਚੀਆਂ ਰਹਿ ਜਾਣਗੀਆਂ ਨੇ। ਇੱਧਰ ਆਪਣੀ ਚਾਣੀ ਵੀ ਬਣ ਕੇ ਤਿਆਰ ਹੈ। ਤੇ ਹੁਣ ਇੱਦਾਂ ਨਾ ਕੱਲੀ ਕੱਲੀ ਕਰਕੇ ਪਾ ਦਾਂਗੇ ਵਿੱਚ। ਤੇ ਇੱਕ ਵਾਰੀ ਦੇ ਰਹਿ ਗਈਆਂ, ਦੂਸਰੀ ਵਾਰ ਤਲ ਲਾਂਗੇ। ਚਾਣੀ ਮਾੜੀ ਠੰਡੀ ਹੋਵੇ, ਜ਼ਿਆਦਾ ਗਰਮ ਚਾਣੀ 'ਚ ਨਹੀਂ ਪਾਉਣੀਆਂ ਹੈਗੀਆਂ ਆਪਾਂ ਨੇ, ਕੋਸੀ ਜਿਹੀ ਚਾਣੀ 'ਚ ਪਾਵਾਂਗੇ।
ਪੁੱਤਰ, ਜਦੋਂ ਸਾਰੀਆਂ ਘਰੋਂ ਦੁੱਖ ਜੜ੍ਹਾਂ ਤੋਂ ਪੁੱਟ ਕੇ ਫੁੱਲਾਂ ਤੋਂ ਦੂਜੀ ਜਗ੍ਹਾ ਮਿਲਦਾ, ਜ਼ਰੂਰੀ ਤਾਂ ਨਹੀਂ ਵੀ ਇਕੱਠੇ ਰਹਿਣਾ ਹੀ ਪਵੇ।
ਜੇ ਜ਼ਿਆਦਾ ਰਹਿਣ ਤੇ ਫਿਰ ਕਾਲੇ ਜਿਹੇ ਹੋ ਜਾਣਗੇ ਜ਼ਿਆਦਾ।
ਪੁੱਤਰ, ਭਰਾਵਾਂ ਕੋਲ ਆਏ ਸੀ, ਸਭ ਕੁਝ ਉਹਨਾਂ ਨੇ ਆਪਣੀ।
ਮੀਡੀਅਮ ਅੱਗ ਤੇ ਆਪਾਂ ਨੇ ਉਹ ਕਰੇ ਨੇ, ਪਕਾਏ ਨੇ। ਥੋੜ੍ਹੀ ਜਿਹੀ ਮੇਰੀ ਜੀ ਉਹ ਆ ਕੜਾਹੀ ਕਰਕੇ ਥੋੜ੍ਹੇ ਜਿਹੇ ਖੁੱਲ੍ਹ ਗਏ ਵਿੱਚੋਂ ਵਿੱਚੋਂ ਕੋਈ ਕੋਈ। ਤੁਸੀਂ ਨਾ ਫਰਾਈ ਦੂਸਰਾ ਲਿਓ, ਜਿਹੜਾ ਹੁੰਦਾ ਨੀ ਚਪਟਾ ਜਿਹਾ ਤੜਕਦਾਨ ਜਿਹਾ, ਉਹਦੇ ਵਿੱਚ ਵਧੀਆ ਬਣਨਗੇ। ਇਹ ਨਾਲ ਲੱਗ ਜਾਂਦੇ ਨੇ ਇੱਦਾਂ ਕੜਾਹੀ ਦੇ ਵਿੱਚ। ਤੇ ਆਪਾਂ ਆ ਵੀ ਪਾ ਦਾਂਗੇ ਬਸ ਹੁਣ ਵਿੱਚ। ਤੇ ਇਹ ਜਿਹੜੇ ਬਣੇ ਨੇ ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਚਾਣੀ ਦੇ ਵਿੱਚ। ਕੋਸੀ ਉਹ ਹੈ ਨਹੀਂ, ਹੈ ਨਹੀਂ ਗੀ ਇੰਨੀ ਰਿੱਝਦੀ, ਕੋਸੀ ਹੈ, ਬਸ ਇਹਦੇ ਵਿੱਚ ਪਾ ਦਾਂਗੇ। ਇਹਦੇ ਵਿੱਚ ਡੁਬੋ ਕੇ ਰੱਖ ਦਾਂਗੇ, ਫਿਰ ਇਹਦੇ ਵਿੱਚ ਚਾਣੀ ਰਚ ਜੂਗੀ। ਜੀ ਆਪਣੇ ਆਪ ਹੀ ਰੜ ਗਈ। ਤੇ ਹੁਣ ਗੈਸ ਕਰ ਦਿੰਦੇ ਹਾਂ ਬੰਦ, ਇਹਨਾਂ ਨੂੰ ਕੱਢ ਲੈਂਦੇ ਹਾਂ।
ਦੇਖੋ, ਕਲਰ ਵਧੀਆ। ਤੇ ਹੁਣ ਇਹਨੂੰ ਪਾਉਣੇ ਚਾਸ਼ਣੀ ਦੇ ਵਿੱਚ। ਫਿਰ ਤੁਹਾਨੂੰ ਦਿਖਾਉਂਦੇ 5 ਮਿੰਟ ਤੱਕ ਇਹਨੂੰ ਆਪਾਂ ਇਦਾਂ ਹੀ ਪੈ ਰਹਿਣ ਦੇਣਾ, ਠੀਕ ਹੈ? ਇਹਨਾਂ ਦੇ ਵਿੱਚ ਚਾਸ਼ਨੀ ਜੀ ਚੱਲ ਜਾਊਗੀ, ਫਿਰ ਆਪਾਂ ਦਿਖਾਉਂਦੇ। ਲਓ ਜੀ, 5 ਮਿੰਟ ਹੋ ਗਏ ਇਹਨਾਂ ਨੂੰ ਇਹਦੇ ਵਿੱਚ ਪਾਈਆਂ ਚਾਸ਼ਣੀ ਦੇ ਵਿੱਚ। ਹੁਣ ਆਪਾਂ ਬਾਹਰ ਕੱਢ ਲਾਂਗੇ, ਤੁਹਾਨੂੰ ਦਿਖਾਉਣਾ ਕਿਹੋ ਜਿਹੇ ਬਣੇ। ਦੇਖੋ, ਠੀਕ ਹੈ, ਸੌਫਟ ਸੌਫਟ। ਤੋੜ ਕੇ ਦਿਖਾਵਾਂ? ਬਹੁਤ ਨਰਮ ਨੇ। ਤੇ ਚਲੋ ਜੀ, ਹਨਾ, ਆਪਾਂ ਵਲੌਗ the and ਇੱਥੇ ਕਰਦੇ ਹਾਂ ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ। ਦੇਖੋ, ਖਾਓ ਜੀ ਗੁਲਾਬ ਜਾਮਣ। ਬਾਏ।